ਸਤਿ ਸ਼੍ਰੀ ਅਕਾਲ ਜੀ। ਲੈ ਕੇ ਆਏ ਹਾਂ balwant gargi ਜੀ ਦੀ ਕਹਾਣੀ- ਪੁੰਨੀ ਦੀ ਬੋਲੀ। ਮੇਰੀ ਮਾਂ ਦਾ ਨਾਂ ਪੁੰਨੀ ਹੈ। ਪਤਾ ਨਹੀਂ ਨਾਨੀ ਠਾਕਰੀ ਨੇ ਮੇਰੀ ਮਾਂ ਦਾ ਨਾਂ ਪੁੰਨੀ ਕਿਉਂ ਰੱਖਿਆ ਸੀ। ਖੌਰੇ ਇਸ ਲਈ ਕਿ ਉਹ ਪੁੰਨਿਆਂ ਦੇ ਦਿਨ ਜੰਮੀ ਸੀ, ਪਤਾ ਨਹੀਂ ਇਸ ਕਰਕੇ। ਪਰ ਜਦੋਂ ਵੀ ਮੈਂ ਨਾਨਕੇ ਜਾਂਦਾ, ਨਾਨੀ ਸਾਰਾ ਬਾਤ ਖੋਲ੍ਹ ਕੇ ਉੱਚੀ ਉੱਚੀ ਮਾਂ ਨੂੰ ਹਾਕਾਂ ਮਾਰਦੀ, "ਨੀ ਪੁੰਨੀਏ, ਨੀ ਹਨੇਰੇ ਘਰ ਦੀਏ, ਨੀ ਮੱਸਿਆ ਰਾਣੀਏ, ਬੋਲ ਤਾਂ ਪੈ।" ਪੁੰਨਿਆ ਤੇ ਮੱਸਿਆ ਵਿੱਚ ਮੈਨੂੰ ਕੁਝ ਫਰਕ ਨਾ ਜਾਪਦਾ। ਮੇਰੀ ਮਾਂ ਨੇ ਆਪਣਾ ਬੋਲ ਪਟਾਰਾ ਨਾਨੀ ਤੋਂ ਹੀ ਲਿਆ ਸੀ। ਨਿੱਕੇ ਹੁੰਦੇ ਜਦੋਂ ਮੈਨੂੰ ਗਾਲ੍ਹਾਂ ਕੱਢਦੀ ਤੇ ਉੱਚੀ ਉੱਚੀ ਹਾਕਾਂ ਮਾਰ ਕੇ ਬੁਲਾਉਂਦੀ ਤਾਂ ਮੈਨੂੰ ਬਹੁਤ ਬੁਰੀ ਲੱਗਦੀ। ਉਸ ਦੇ ਹੱਥ ਗੋਹੇ ਜਾਂ ਸੁਆਹ ਨਾਲ ਲਿੱਬੜੇ ਹੁੰਦੇ ਜਾਂ ਗੁਤਾਵੇ ਨਾਲ ਭਰੇ ਹੁੰਦੇ। ਉਸ ਦੀ ਕੁਸੈਲੀ ਖਰਬੀ ਬੋਲੀ ਵਿੱਚੋਂ ਗੁਤਾਵੇ ਦੀ ਬੋ ਆਉਂਦੀ ਸੀ। ਕਈ ਵਾਰ ਉਹ ਕਾਲੀ ਸੂਫ ਦੀ ਘੱਗਰੀ ਪਾ ਕੇ ਸਕੂਲ ਆ ਜਾਂਦੀ ਤੇ ਮਾਸਟਰ ਦੌਲਤ ਰਾਮ ਕੋਲੋਂ ਮੇਰੀ ਪੜ੍ਹਾਈ ਬਾਰੇ ਪੁੱਛਣ ਲੱਗਦੀ। ਉਹ ਪੁੱਛ-ਗਿੱਛ ਕਰਕੇ ਘੱਗਰੀ ਫੜਕਾਉਂਦੀ ਚਲੀ ਜਾਂਦੀ ਤਾਂ ਸਾਰੇ ਮੁੰਡੇ ਮੇਰੀ ਖਿੱਲੀ ਉਡਾਉਂਦੇ। ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸਾਂ ਤਾਂ ਉਰਦੂ ਵਿੱਚ ਨਿੱਕੀਆਂ-ਨਿੱਕੀਆਂ ਕਹਾਣੀਆਂ ਲਿਖਿਆ ਕਰਦਾ ਸਾਂ। ਕਾਲਜ ਵਿੱਚ ਜਾ ਕੇ ਜਿੱਥੇ ਮੈਂ ਬਹੁਤ ਸਾਰੀਆਂ ਕਹਾਣੀਆਂ ਉਰਦੂ ਵਿੱਚ ਲਿਖੀਆਂ, ਉੱਥੇ ਮਹਾਂਕਵੀ ਟੈਗੋਰ ਦੇ ਆਧਾਰ 'ਤੇ ਅੰਗਰੇਜ਼ੀ ਵਿੱਚ ਵੀ ਨਜ਼ਮਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਕਾਲਜ ਮੈਗਜ਼ੀਨ ਵਿੱਚ ਮੇਰੀਆਂ ਬਹੁਤ ਸਾਰੀਆਂ ਅੰਗਰੇਜ਼ੀ ਨਜ਼ਮਾਂ ਛਪੀਆਂ। ਕਵਿਤਾ ਦਾ ਇਹ ਜੋਸ਼ ਇਤਨਾ ਪ੍ਰਬਲ ਸੀ ਕਿ ਇੱਕ ਸਾਲ ਵਿੱਚ ਹੀ ਮੈਂ ਪਿਆਰ, ਉਦਾਸ ਸ਼ਾਮ, ਨੱਪੀ ਹੋਈ ਇੱਛਾ, ਅਣਪੂਰੀਆਂ ਸੱਧਰਾਂ ਤੇ ਆਸਾਂ, ਰਾਤ, ਮੀਂਹ, ਨੀਂਦਰ, ਭੁੱਲਿਆ ਰਾਹੀ ਤੇ ਉਡੀਕ ਅਤੇ ਹੋਰ ਅਜਿਹੇ ਵਿਸ਼ਿਆਂ ਉੱਤੇ 250 ਤੋਂ ਉੱਤੇ ਨਜ਼ਮਾਂ ਲਿਖ ਮਾਰੀਆਂ। ਬੜੀ ਮਿਹਨਤ ਨਾਲ ਮੈਂ ਇਹਨਾਂ ਨੂੰ ਟਾਈਪ ਕਰਵਾ ਕੇ ਖਰੜਾ ਤਿਆਰ ਕੀਤਾ। ਇਹਨਾਂ ਕਵਿਤਾਵਾਂ ਨੂੰ ਮੈਂ ਟੈਗੋਰ ਦੀਆਂ ਕਵਿਤਾਵਾਂ ਨਾਲ ਮੇਲਦਾ ਤੇ ਆਪਣੀ ਕਾਮਯਾਬ ਕਲਪਨਾ ਉੱਤੇ ਪ੍ਰਸੰਨ ਹੁੰਦਾ। 1934 ਵਿੱਚ ਜਦ ਟੈਗੋਰ ਲਾਹੌਰ ਆਏ ਤਾਂ ਮੈਂ ਆਪਣੀਆਂ ਕਵਿਤਾਵਾਂ ਦਾ ਇਹ ਪਲੰਦਾ ਚੁੱਕ ਕੇ ਮਹਾਂਕਵੀ ਕੋਲ ਲੈ ਗਿਆ ਤਾਂ ਜੋ ਇਹ ਉਹਨਾਂ ਦਾ ਮੁੱਖ ਬੰਦ ਲਿਖ ਦੇਣ ਤੇ ਮੈਨੂੰ ਇਹਨਾਂ ਦੇ ਛਪਵਾਉਣ ਵਿੱਚ ਕੋਈ ਔਖ ਨਾ ਹੋਵੇ। ਉਹਨਾਂ ਅੱਗੇ ਆਦਰ ਨਾਲ ਸਿਰ ਨਿਵਾ ਕੇ ਮੈਂ ਆਖਿਆ, ਮੈਂ ਕਵਿਤਾ ਤੇ ਕਹਾਣੀਆਂ ਲਿਖਦਾ ਹਾਂ। ਮੈਨੂੰ ਵੇਖ ਕੇ ਉਹ ਬਹੁਤ ਪ੍ਰਸੰਨ ਹੋਏ। ਉਹਨਾਂ ਬੜੀ ਉਦਾਰਤਾ ਨਾਲ ਪੁੱਛਿਆ, ਮੇਰੇ ਬੱਚੇ, ਕਿਹੜੀ ਬੋਲੀ ਵਿੱਚ ਲਿਖਦਾ ਹੁੰਦਾ ਏਂ ਤੂੰ? ਮੈਂ ਬੜੇ ਫ਼ਖਰ ਨਾਲ ਉੱਤਰ ਦਿੱਤਾ, ਅੰਗਰੇਜ਼ੀ ਵਿੱਚ। ਉਹਨਾਂ ਆਪਣੀਆਂ ਚਮਤਕਾਰ ਅੱਖਾਂ ਨੂੰ ਝਪਕ ਕੇ ਪੁੱਛਿਆ, ਕਿਹੜੀ ਬੋਲੀ ਵਿੱਚ? ਅੰਗਰੇਜ਼ੀ ਵਿੱਚ। ਮੈਂ ਉਸੇ ਤਰ੍ਹਾਂ ਬੇਬਾਕੀ ਨਾਲ ਆਖਿਆ। ਤੇਰੀ ਬੋਲੀ ਕਿਹੜੀ ਹੈ? ਮੈਂ ਉੱਤਰ ਦਿੱਤਾ, ਮੈਂ ਉਰਦੂ ਬੋਲਦਾ ਹਾਂ ਤੇ ਅੰਗਰੇਜ਼ੀ ਵੀ। ਉਹਨਾਂ ਗੱਲ ਟੁੱਕ ਕੇ ਆਖਿਆ, ਤੇਰੀ ਮਾਤਰੀ ਬੋਲੀ ਕਿਹੜੀ ਹੈ? ਉਰਦ ਹਿੰਦੀ ਵੀ। ਉਹਨਾਂ ਉਤਾਵਲੇ ਹੋ ਕੇ ਆਖਿਆ, ਮੇਰੇ ਬੱਚੇ, ਤੇਰੀ ਮਾਂ ਕਿਹੜੀ ਬੋਲੀ ਬੋਲਦੀ ਹੈ? ਮੈਂ ਆਖਿਆ, punjabi. ਉਹਨਾਂ ਆਖਿਆ, ਤਾਂ ਫਿਰ ਤੂੰ punjabi ਵਿੱਚ ਲਿਖਿਆ ਕਰ, ਤੇ ਜੇ ਤੂੰ ਆਪਣੀ ਮਾਂ ਕੋਲੋਂ punjabi ਬੋਲਣੀ ਨਹੀਂ ਸਿੱਖੀ ਤਾਂ ਆਪਣੇ ਪਿੰਡ ਮੁੜ ਜਾ ਤੇ ਉਸ ਤੋਂ ਬੋਲਣਾ ਸਿੱਖ, ਫਿਰ ਉਸੇ ਬੋਲੀ ਵਿੱਚ ਲਿਖ। ਉਸ ਵੇਲੇ ਮੈਨੂੰ ਟੈਗੋਰ ਦਾ ਇਹ ਮਸ਼ਵਰਾ ਚੰਗਾ ਨਾ ਲੱਗਾ। ਮੈਂ ਤਾਂ ਉਹਨੀਂ ਦਿਨੀਂ ਲੰਡਨ ਜਾ ਕੇ ਅੰਗਰੇਜ਼ੀ ਬੋਲੀ ਸਿੱਖਣ ਤੇ ਉਸ ਵਿੱਚ ਸਾਹਿਤ ਪੈਦਾ ਕਰਨ ਦੇ ਸੁਪਨੇ ਲੈਂਦਾ ਸਾਂ।
ਮਹਾਕਵੀ ਦੀ ਇਹ ਸਲਾਹ ਕਿ ਮੈਂ ਮੁੜ ਪਿੰਡ ਦਿਆਂ ਖੋਲਿਆਂ ਤੇ ਝੁੱਗੀਆਂ ਨੂੰ ਫੋਲਾਂ ਤੇ ਉੱਥੇ ਰਹਿ ਕੇ ਪੰਜਾਬੀ ਵਿੱਚ ਲਿਖਾਂ, ਮੈਨੂੰ ਉੱਕੀ ਨਾ ਜਚੀ। ਮੈਂ ਆਪਣੀ ਉਸੇ ਧੁਨ ਵਿੱਚ ਅੰਗਰੇਜ਼ੀ ਵਿੱਚ ਕਵਿਤਾਵਾਂ ਲਿਖਦਾ ਰਿਹਾ। ਇਸ ਪਿੱਛੋਂ ਮੈਂ ਐਮ.ਏ. ਪਾਸ ਕੀਤਾ, ਦੂਜੇ ਦੇਸ਼ਾਂ ਦਾ ਸਾਹਿਤ ਪੜ੍ਹਿਆ, ਦੁਨੀਆਂ ਦੇ ਉੱਚੇ ਲੇਖਕਾਂ ਦੀਆਂ ਰਚਨਾਵਾਂ ਨੂੰ ਬਾਰ-ਬਾਰ ਪੜ੍ਹਿਆ ਤਾਂ ਮੈਨੂੰ ਪਤਾ ਲੱਗਾ ਕਿ ਹਰ ਲੇਖਕ ਨੇ ਆਪਣੇ ਲੋਕਾਂ ਦਾ ਜੀਵਨ ਆਪਣੀ ਬੋਲੀ ਵਿੱਚ ਲਿਖਿਆ ਹੈ। ਕਿਸੇ ਦੂਜੀ ਭਾਸ਼ਾ ਵਿੱਚ ਅਸੀਂ ਆਪਣੇ ਮਨ ਦੇ ਪ੍ਰਭਾਵ ਤੇ ਆਪਣੇ ਲੋਕਾਂ ਦੇ ਜੀਵਨ ਨੂੰ ਉਤਨੇ ਸਿਦਕ ਤੇ ਉਤਨੀ ਡੂੰਘਾਈ ਨਾਲ ਨਹੀਂ ਚਿੱਤਰ ਸਕਦੇ, ਜਿਤਨਾ ਆਪਣੀ ਬੋਲੀ ਵਿੱਚ। ਇਹ ਗੱਲ ਮੇਰੇ ਮਨ ਵਿੱਚ ਖੁੱਭ ਗਈ। ਮੈਨੂੰ ਮਹਾਕਵੀ ਟੈਗੋਰ ਦੀ ਗੱਲ ਦੀ ਸੱਚਾਈ ਦਾ ਗਿਆਨ ਹੋਇਆ। ਮੈਂ ਲਾਹੌਰ ਛੱਡ ਕੇ 1940 ਵਿੱਚ ਮੁੜ ਆਪਣੇ ਪਿੰਡ ਆ ਗਿਆ ਤੇ ਉੱਥੇ ਰਹਿਣ ਲੱਗਾ। ਮੈਂ ਪੰਜਾਬੀ ਬੋਲੀ ਕਿਤਾਬਾਂ ਪੋਥੀਆਂ ਵਿੱਚੋਂ ਨਹੀਂ, ਆਪਣੀ ਮਾਂ ਕੋਲੋਂ ਸਿੱਖੀ ਹੈ। ਸਾਡੇ ਘਰ ਦੇ ਇੱਕ ਪਾਸੇ ਸ਼ੇਰ ਜੰਗ ਤੇ ਭਾਂਗਰੀ ਮਰਾਸੀ ਰਹਿੰਦੇ ਸਨ, ਜਿਨ੍ਹਾਂ ਦੇ ਕੁੱਕੜ ਤੜਕੇ ਹੀ ਉੱਚੀ-ਉੱਚੀ ਬਾਂਗਾਂ ਦੇਣ ਲੱਗਦੇ। ਇੱਕ ਪਾਸੇ ਕਾਕੂ ਲੁਹਾਰ ਦਾ ਘਰ ਸੀ, ਜਿਸ ਦੀ ਭੱਠੀ ਤੜਕੇ ਹੀ ਮਘ ਪੈਂਦੀ ਤੇ ਅਸੀਂ ਉਸ ਨੂੰ ਲਾਲ-ਲਾਲ ਦਗਦੇ ਲੋਹੇ ਨੂੰ ਕੁੱਟਦਿਆਂ ਸੁਣਦੇ। ਇੱਕ ਪਾਸੇ ਜੱਟਾਂ ਦੇ ਘਰ ਸਨ, ਜਿੱਥੇ ਮੂੰਹ ਝਾਖਰੇ ਹੀ ਡੰਗਰਾਂ ਨੂੰ ਛੇੜਨ, ਧਾਰ ਚੋਣ ਤੇ ਦੁੱਧ ਰਿੜਕਣ ਦਾ ਰੌਲਾ ਸੁਣਨ ਲੱਗਦਾ। ਮੇਰੀ ਮਾਂ ਚੱਕੀ ਝੋਂ ਲੈਂਦੀ ਤੇ ਆਪਣੀ ਘੱਗੀ ਆਵਾਜ਼ ਵਿੱਚ ਗਾਉਣ ਲੱਗਦੀ। ਇਸ ਮਿਲੇ-ਜੁਲੇ ਰੌਲੇ ਵਿੱਚ ਮੇਰੀ ਜ਼ਿੰਦਗੀ ਦੀ ਸਵੇਰ ਚੜ੍ਹੀ। ਇਸ ਦੇ ਪੌ ਫੁਟਾਲੇ ਵਿੱਚ ਇਹਨਾਂ ਜੱਟਾਂ, ਮਰਾਸੀਆਂ, ਜੁਲਾਹਿਆਂ ਤੇ ਲੁਹਾਰਾਂ ਦੇ ਘਰਾਂ ਵਿੱਚੋਂ ਉੱਠਦੇ ਧੂੰਏਂ, ਧਾਰ ਚੋਣ ਦੇ ਸੰਗੀਤ, ਲੋਹਾ ਕੁੱਟਣ ਦੀ ਖੜਕਾਰ ਤੇ ਕੁੱਕੜਾਂ ਦੀਆਂ ਬਾਂਗਾਂ ਸ਼ਾਮਲ ਸਨ। ਕਈ ਵਾਰ ਤਰਕਾਲੀਂ ਘੁੱਦਾ ਜੱਟ ਦਾਰੂ ਪੀ ਕੇ ਰੌਲਾ ਪਾਉਂਦਾ ਹੋਇਆ ਜਦ ਸਾਡੀ ਗਲੀ ਵਿੱਚੋਂ ਦੀ ਲੰਘਦਾ, ਤਾਂ ਮੇਰੀ ਮਾਂ ਬੂਹੇ ਉੱਤੇ ਖੜੋ ਕੇ ਮੈਨੂੰ ਹਾਕਾਂ ਮਾਰਦੀ, "ਵੇ ਅਣਹੋਇਆ, ਵਾੜ ਵਗੋਇਆ, ਆ ਜਾ ਘਰ। ਵੇ ਨੀਲੇ ਪੈਰਾਂ ਵਾਲਿਆ, ਮੁੜ ਆ ਖੁੱਡੇ ਵਿੱਚ। ਵੇ ਬੋਡਲਾ, ਆ ਜਾ, ਨਹੀਂ ਤਾਂ ਗਿੱਟੇ ਝਾੜ ਦੇਵਾਂਗੀ।" ਮੈਂ ਖੁੱਤੀ ਉੱਤੇ ਰੀਠੇ ਖੇਡਦਾ ਹੋਇਆ ਇਹ ਹਾਕਾਂ ਸੁਣ ਕੇ ਰੀਠਿਆਂ ਦੀ ਲੱਪ ਜੇਬ ਵਿੱਚ ਪਾ ਕੇ ਦੌੜ ਪੈਂਦਾ। ਉਹ ਮੇਰੀ ਚੰਡਾਈ ਕਰਦੀ, ਟੋਟਣੇ ਵਿੱਚ ਤਕੜੇ ਕਰਾਰੇ ਲੱਪੜ ਜੜਦੀ ਤੇ ਧੂਹ ਕੇ ਅੰਦਰ ਲੈ ਜਾਂਦੀ ਹੋਈ ਆਖਦੀ, "ਆਹ ਘੁੱਦਾ ਜਾਂਦਾ ਏ ਦਾਰੂ ਪੀ ਡੁੱਬ ਜਾਣਿਆ, ਉਹ ਵੀ ਨਿੱਕਾ ਹੁੰਦਾ ਰੀਠੇ ਮਾਰਦਾ ਸੀ। ਛੱਡ ਦੇ ਰੀਠਿਆਂ ਦਾ ਖਹਿੜਾ, ਨਹੀਂ ਵੱਡਾ ਹੋ ਕੇ ਤੂੰ ਵੀ ਦਾਰੂ ਦੇ ਸੁਲਫੇ ਚਾੜ੍ਹੇਂਗਾ, ਬੈਲੀਆ।" ਮੈਂ ਮਲਕੜੇ ਕੰਨ ਦੱਬ ਕੇ ਵਿਹੜੇ ਵਿੱਚ ਆ ਬੈਠਦਾ। ਉਹ ਫਿਰ ਕੜਕਦੀ, "ਵੇ ਹੁਣ ਰੋਟੀ ਝੁਲਸ ਲੈ ਤੇ ਖਾ ਕੇ ਸੌਂ ਜਾ। ਵੇ ਕੀ ਵੇਖਦਾਂ ਡੇਲੇ ਕੱਢੀ? ਜਾ ਮੰਜੀ ਉੱਤੇ ਮਰ ਜਾ, ਨਹੀਂ ਤਾਂ ਅੱਖਾਂ ਵਿੱਚ ਤੋੜ ਦੇ ਦੂੰਗੀ, ਜਾ।" ਮੈਂ ਰੋਟੀ ਖਾ ਕੇ ਰੀਠਿਆਂ ਨੂੰ ਕਿਸੇ ਖੁੱਡ ਜਾਂ ਗੁੰਝਾਲੇ ਵਿੱਚ ਰੱਖ ਕੇ ਚੁੱਪ ਕਰਕੇ ਮੰਜੀ ਉੱਤੇ ਗੁੱਛਾ-ਮੁੱਛਾ ਹੋ ਜਾਂਦਾ। ਕਈ ਵਾਰ ਚੁੱਲ੍ਹੇ ਉੱਤੇ ਪਤੀਲੀ ਵਿੱਚ ਕੜਛੀ ਫੇਰਦੀ ਹੋਈ ਇੱਕਦਮ ਉਹ ਉੱਠ ਖੜੋਂਦੀ ਤੇ ਡਿਉਢੀ ਵਿੱਚ ਬੂਹੇ ਉੱਤੇ ਆ ਕੇ ਛੋਟੀ ਭੈਣ ਨੂੰ ਹਾਕਾਂ ਮਾਰਦੀ ਹੋਈ ਕੂਕਦੀ, "ਨੀ ਘੋੜੀਏ, ਕਿੱਥੇ ਚੜ੍ਹ ਗਈ ਐਂ? ਨੀ ਲੂਤੀਏ, ਨੀ ਹਵਾਈਏ, ਕਿੱਧਰ ਉੱਡ ਗਈ ਐਂ? ਖੌਰੇ ਕਿੱਧਰ ਗਰਕ ਹੋ ਗਈ, ਫੁੱਲ ਝੜੀ ਵਾਂਗ ਬਲਦੀ ਫਿਰਦੀ ਐ। ਖੌਰੇ ਕਾਹਦਾ ਹਾਸਾ ਚੜ੍ਹਿਆ ਹੋਇਆ ਏ? ਨੀ ਬੈਤਲੇ, ਨੀ ਕੌਤਲੇ, ਆ ਜਾ, ਨਹੀਂ ਤਾਂ ਚੁਆਤੀ ਮਾਰ ਕੇ ਸਾਰੇ ਖੰਭ ਝਾੜ ਦੇਵਾਂਗੀ।"
ਮੇਰੀ ਨਿੱਕੀ ਭੈਣ ਇਹ ਹਾਕਾਂ ਸੁਣ ਕੇ ਗੁਆਂਢ ਦੇ ਘਰੋਂ ਛੜੱਪੇ ਲਾਉਂਦੀ ਹੋਈ ਆਉਂਦੀ। ਮਾਂ ਖਿਝ ਕੇ ਆਖਦੀ, "ਇਸ ਚੁਆਤੀ ਨਾਲ ਚਟਾਕ ਪਾ ਦੂੰਗੀ ਮੱਥੇ 'ਚ, ਬੈਠ ਇੱਥੇ।" ਪਰ ਕਈ ਵਾਰ ਜਦ ਮੈਂ ਸਕੂਲੋਂ ਆਉਣ ਸਾਰ ਮਾਂ ਨਾਲ ਕੰਮ ਕਰਾਉਣ ਲੱਗਦਾ ਤੇ ਤਰਕਾਲੀਂ ਉਸ ਨਾਲ ਖੂਹ ਤੋਂ ਪਾਣੀ ਦੀ ਟੋਕਣੀ ਭਰ ਕੇ ਲਿਆਉਂਦਾ ਤਾਂ ਉਹ ਮੇਰੇ ਵਾਰੇ-ਵਾਰੇ ਜਾਂਦੀ ਤੇ ਆਖਦੀ, "ਲੈ ਮੇਰੀ ਡੱਡ, ਹੁਣ ਰੋਟੀ ਖਾ ਲੈ, ਮੇਰਾ ਘੁੱਲਾ ਬਿੱਲਾ। ਕੀ ਖਾਏਂਗਾ, ਟਿੱਕੀ? ਲੈ ਤੇਰੇ ਲਈ ਨਿੱਕੀ ਜਿਹੀ ਘਰਾਟੀ ਲਾਹ ਦਿੰਨੀ ਆਂ। ਚੰਗਾ, ਚੋਬਿਆਂ ਵਾਲੀ ਗੁੱਲੀ ਸਹੀ, ਲੈ ਮੇਰੀ ਡੱਡ, ਇੱਕ ਭੁਸਰੀ ਬਣਾ ਦਿੰਨੀ ਆਂ।" ਰੋਟੀ ਖੁਆ ਕੇ ਜਦ ਉਹ ਗਲੀ ਦੀਆਂ ਤੀਵੀਆਂ ਨਾਲ ਰਲ ਕੇ ਚਰਖਾ ਕੱਤਦੀ ਤਾਂ ਗੀਤ ਗਾ ਕੇ ਮੈਨੂੰ ਭਰੂੰਗੜੇ ਉੱਤੇ ਆਪਣੇ ਕੋਲ ਹੀ ਸੁਲਾ ਲੈਂਦੀ। ਜਦ ਉਹ ਗਾਉਂਦੀ ਤਾਂ ਮੈਂ ਅੱਖਾਂ ਖੋਲ੍ਹ ਕੇ ਉਸ ਦੇ ਮੂੰਹ ਵੱਲ ਤੱਕਦਾ। ਰਾਤ ਦੇ ਕੂਹਲੇ ਹਨੇਰੇ ਵਿੱਚ ਉਸ ਦੇ ਮੂੰਹ ਵਿੱਚੋਂ ਗੀਤ ਦੀ ਪਤਲੀ ਬਰੀਕ ਲਿਲਕ ਨਿਕਲਦੀ, ਜਿਵੇਂ ਪਾਣੀ ਵਿੱਚੋਂ ਤੰਦ ਨਿਕਲਦੀ ਸੀ, ਤੇ ਇਹ ਗੀਤ ਹੌਲੀ-ਹੌਲੀ ਮੇਰੇ ਇਰਦ-ਗਿਰਦ ਸੁਪਨਿਆਂ ਦਾ ਜਾਲ ਬੁਣ ਦਿੰਦਾ। ਉਹ ਗਾਉਂਦੀ, "ਵਣਜਾਰਿਆ ਵੇ, ਮੈਨੂੰ ਅੰਬਰ ਦਾ ਲਹਿੰਗਾ ਸੁਆ ਦੇ, ਵਣਜਾਰਿਆ ਵੇ, ਮੈਨੂੰ ਧਰਤੀ ਦੀ ਲਾਉਣ ਲਵਾ ਦੇ।" ਤੇ ਮੈਂ ਇਹਨਾਂ ਗੀਤਾਂ ਦੀ ਝੋਲੀ ਵਿੱਚ ਸੌਂ ਜਾਂਦਾ। ਮੇਰੀ ਮਾਂ ਸ਼ਬਦ ਭੰਡਾਰ ਦਾ ਵੱਡਾ ਦਗਦਾ ਸੋਮਾ ਸੀ। ਕਰੜੇ ਤੇ ਨਰਮ ਸੁਭਾਅ ਦਾ ਮਿਲਵਾਂ-ਜੁਲਵਾਂ ਅਨੋਖਾ ਮਰੱਕਬ। ਬੇਬੇ ਨਾਟਕ ਵਿੱਚ ਬਹੁਤਾ ਕਰਕੇ ਮੈਂ ਆਪਣੀ ਮਾਂ ਨੂੰ ਚਿਤਾਰਿਆ ਹੈ। ਮਾਂ ਦੀ ਜ਼ਬਾਨ ਵਿੱਚ ਅਜਿਹੀ ਟਕਸਾਲ ਸੀ ਜੋ ਹਰ ਵਕਤ ਸ਼ਬਦ-ਜੁੱਟਾਂ ਦੇ ਨਵੇਂ-ਨਵੇਂ ਚਮਕਦੇ ਖਣਕਦੇ ਸਿੱਕੇ ਘੜਦੀ ਰਹਿੰਦੀ ਸੀ। ਮਾਂ ਨੇ ਕਦੀ ਸਧਾਰਨ ਬੋਲੀ ਵਿੱਚ ਨਹੀਂ ਸੀ ਬੁਲਾਇਆ। ਜੇ ਹਾਕ ਮਾਰਨੀ ਹੁੰਦੀ ਤਾਂ ਪੇਂਡੂ ਤੀਵੀਂ ਦੇ ਉਸ ਵੇਗ ਨਾਲ, ਉਸ ਪਿਆਰ ਨਾਲ, ਉਸ ਨਫ਼ਰਤ ਨਾਲ, ਉਸ ਛਲਕਦੇ-ਡੁੱਲ੍ਹਦੇ ਆਪ-ਮੁਹਾਰੇ ਅੰਦਾਜ਼ ਨਾਲ ਹਾਕ ਮਾਰਦੀ, ਜਿਸ ਵਿੱਚ ਕੋਈ ਰੋਕ, ਸੰਕੋਚ ਜਾਂ ਭਰਮ ਨਹੀਂ ਹੁੰਦਾ। ਜੇ ਮੈਂ ਕੋਠੇ ਦੀਆਂ ਪੌੜੀਆਂ ਤੋਂ ਉਤਰਦਾ ਹੋਇਆ ਕੋਈ ਗੀਤ ਜਾਂ ਟੱਪਾ ਗੁਣਗੁਣਾ ਉੱਠਦਾ ਤਾਂ ਉਹ ਚੀਖ ਕੇ ਆਖਦੀ, "ਮਰਾਸੀ ਦੀ ਔਲਾਦੇ, ਚੁੱਪ ਕਰ ਜਾ, ਨਹੀਂ ਤਾਂ ਸਾਹ ਪੀ ਜਾਵਾਂਗੀ।" ਜੇ ਵੱਡੀ ਭੈਣ ਵਿਹੜੇ ਵਿੱਚ ਬੈਠੀ ਹੱਸਦੀ ਤਾਂ ਡਿਉਢੀ ਵਿੱਚ ਚਰਖਾ ਕੱਤਦੀ ਹੋਈ ਮਾਂ ਕੂਕਦੀ, "ਘੋੜੀਏ, ਕਿਉਂ ਹਿਣਕਦੀ ਐਂ?" ਮੈਨੂੰ ਬਾਹਰ ਗਲੀ ਵਿੱਚ ਰੀਠੇ ਖੇਡਦੇ ਹੋਏ ਨੂੰ ਇਸ ਤਰ੍ਹਾਂ ਹਾਕਾਂ ਮਾਰਦੀ, "ਬੱਕਰਿਆ, ਮੁੜ ਆ, ਘੋੜਿਆ, ਸੰਢਿਆ, ਖਰੂਦੀਆ, ਪਟੂਆ, ਬੋਤਿਆ, ਮੁੜ ਆ ਬੈਲੀਆ।" ਉਹ ਆਮ ਚਿੱਥੀਆਂ-ਝੱਗਲੀਆਂ ਗਾਲ੍ਹਾਂ ਨਹੀਂ ਸੀ ਕੱਢਦੀ। ਉਸ ਦੀ ਗਾਲ੍ਹ ਵਿੱਚ ਇੱਕ ਅਜੀਬ ਸਨਸਨੀ, ਇੱਕ ਥਰਾਹਟ, ਇੱਕ ਕਾਂਬਾ ਹੁੰਦਾ। ਕਈ ਵਾਰ ਜਦ ਉਹ ਬੇਹੱਦ ਗੁੱਸੇ 'ਚ ਹੁੰਦੀ ਤਾਂ ਉਸ ਦੀਆਂ ਅੱਖਾਂ ਭਖ ਉੱਠਦੀਆਂ, ਉਹਨਾਂ ਵਿੱਚੋਂ ਸਾਵੀਆਂ ਤੇ ਕਿਰਮਚੀ ਚਿਣਗਾਂ ਉੱਠਦੀਆਂ ਤੇ ਉਹ ਆਖਦੀ, "ਵੇ ਬਲੰਤ ਬੰਦਿਆ, ਅੱਧੀ ਰਾਤ ਡੰਗ ਜਾਏ ਤੈਨੂੰ ਕਾਲਾ ਨਾਗ ਵੇ ਬਲੰਤਿਆ।" ਤੇ ਕਿੱਲੇ ਉੱਤੇ ਜਿੱਥੇ ਮੇਰਾ ਪਾਟਾ ਹੋਇਆ ਝੱਗਾ ਲਟਕਦਾ ਹੁੰਦਾ, ਮੈਨੂੰ ਆਪਣਾ ਕਾਲਜਾ ਵੀ ਲਟਕਦਾ ਨਜ਼ਰ ਆਉਂਦਾ। ਜਦ ਕਦੀ ਮੈਂ ਮਾਂ ਦੀਆਂ ਗਾਲ੍ਹਾਂ ਤੋਂ ਤੰਗ ਆ ਕੇ ਬਾਪੂ ਕੋਲ ਸ਼ਿਕਾਇਤ ਲਾਉਂਦਾ ਤਾਂ ਮਾਂ ਮੇਰੇ ਵੱਲ ਝਈ ਲੈ ਕੇ ਆਖਦੀ, "ਡੁੱਬ ਜਾਣਾ, ਕਿਵੇਂ ਕੁਫ਼ਰ ਤੋਲਦਾ ਏਂ? ਮੈਂ ਤੈਨੂੰ ਕਦੋਂ ਗਾਲ੍ਹਾਂ ਕੱਢੀਆਂ ਸਨ, ਵੇ ਟੁੱਟ ਪੈਣਿਆ? ਦੱਸ ਕਦੋਂ ਤੈਨੂੰ ਸੇਲਾ ਮਾਰਿਆ ਸੀ? ਦੱਸ ਵੀ, ਹੁਣ ਕੀ ਮੂੰਹ ਵਿੱਚ ਇੱਟ ਅੜ ਗਈ? ਕਦ ਤੈਨੂੰ ਗਾਲ੍ਹਾਂ ਕੱਢੀਆਂ ਸਨ? ਬੇੜੀ ਬਹਿ ਜੇ ਤੇਰੀ।" ਜਦ ਉਹ ਪਿਆਰ ਨਾਲ ਬੁਲਾਉਂਦੀ ਤਾਂ ਉਸ ਦੇ ਇੱਕ ਸ਼ਬਦ ਨਾਲ ਹੀ ਅਸੀਂ ਸਾਰੇ ਭੈਣ-ਭਰਾ ਮੋਮ ਹੋ ਜਾਂਦੇ। ਇੱਕ ਸ਼ਬਦ ਵਿੱਚ ਹੀ ਉਹ ਪਤਾ ਨਹੀਂ ਜਜ਼ਬਿਆਂ ਦਾ ਕੀ ਨਿਚੋੜ ਭਰ ਦਿੰਦੀ ਕਿ ਉਹਨਾਂ ਵਿੱਚੋਂ ਕੱਚੇ ਦੁੱਧ ਦੀ ਖੁਸ਼ਬੂ ਆਉਣ ਲੱਗਦੀ। ਸਾਦੇ ਤੋਂ ਸਾਦੇ ਸ਼ਬਦ ਨੂੰ ਵੀ ਉਹ ਆਪਣੀ ਜਾਦੂ ਛੋਹ ਨਾਲ ਛੋਹ ਲੈਂਦੀ ਤੇ ਉਸ ਵਿੱਚੋਂ ਸ਼ਹਿਦ ਚੋਣ ਲੱਗਦਾ। ਬਲੰਤ, ਮੇਰਾ ਸੋਨਾ, ਮੇਰਾ ਚੰਨ, ਮੇਰੀ ਡੱਡ, ਮੇਰੀ ਪੱਠ, ਮੇਰਾ ਭਾਲੂ, ਮੇਰਾ ਬੱਗਾ ਸ਼ੇਰ, ਪਤਾ ਨਹੀਂ ਕਿੱਥੋਂ-ਕਿੱਥੋਂ ਉਹ ਸ਼ਬਦ ਲੈ ਆਉਂਦੀ। ਉਸ ਦਾ ਜੀਵਨ ਦਾ ਮੁਤਾਲਿਆ ਬਹੁਤ ਡੂੰਘਾ ਸੀ। ਭਾਵੇਂ ਉਹ ਰੋਟੀ ਪਕਾਉਣ ਦੀਆਂ ਗੱਲਾਂ ਕਰਦੀ, ਭਾਵੇਂ ਮੱਝਾਂ ਚੋਣ ਦੀਆਂ, ਭਾਵੇਂ ਟੋਭੇ ਵਿੱਚ ਤਰਨ ਦੀਆਂ ਗੱਲਾਂ ਕਰਦੀ ਤੇ ਭਾਵੇਂ ਚੂਹੇ-ਬਿੱਲੀ ਦੀਆਂ। ਉਸ ਦੇ ਸ਼ਬਦ-ਚਰਿੱਤ ਬੜੇ ਵਿਸ਼ਾਲ ਹੁੰਦੇ। ਬਿੱਲੀ ਦੀਆਂ ਗੱਲਾਂ ਕਰਦੇ ਹੋਏ ਕਈ ਵਾਰ ਉਹ ਅਜਿਹੀਆਂ ਤਫ਼ਸੀਲਾਂ ਦਿੰਦੀ। ਇਸ ਪਿੱਛੋਂ ਅਸੀਂ ਬਿੱਲੀ ਪਾਲ ਲਈ। ਪੁੱਤ। ਮੈਂ ਉਸ ਦੀਆਂ ਨਹੁੰਦਰਾਂ ਨੂੰ ਹੱਥ ਵਿੱਚ ਫੜ ਕੇ ਟੋਹੰਦੀ। ਉਸ ਦੇ ਪੈਰਾਂ ਦੀਆਂ ਨਿੱਕੀਆਂ-ਨਿੱਕੀਆਂ ਗੱਦੀਆਂ ਵਿੱਚੋਂ ਪੰਜੇ ਆਪੂੰ ਹੀ ਨਿਕਲ ਆਉਂਦੇ ਤੇ ਆਪੂੰ ਹੀ ਅੰਦਰ ਵੜ ਜਾਂਦੇ। ਧੁੱਪੇ ਕਈ ਵਾਰੀ ਮੈਂ ਉਸ ਦੀ ਪਸ਼ਮ ਨੂੰ ਪਲੋਸਦੀ। ਉਹ ਆਕੜਾਂ ਭੰਨਦੀ ਤੇ ਆਪਣੀ ਜੱਤ ਨੂੰ ਕੰਡਿਆ ਲੈਂਦੀ ਤੇ ਮੇਰੇ ਪੈਰਾਂ ਉੱਤੇ ਲੋਟਣੀ-ਪੋਟਣੀ ਮਾਰੀ ਪਈ ਰਹਿੰਦੀ। ਬਾਬਾ ਈਦੂ ਉਸ ਨੂੰ ਲੱਖ ਸ਼ਕੋਰਦਾ, ਪਰ੍ਹਾਂ ਹਟਾਉਂਦਾ, ਛਿੱਤ-ਛਿੱਤ ਕਰਦਾ, ਕਈ ਵਾਰੀ ਸੋਟੀ ਨਾਲ ਡਰਾਉਂਦਾ, ਪਰ ਬਿੱਲੀ ਉੱਥੋਂ ਹਿੱਲਦੀ ਹੀ ਨਾ। ਜੇ ਬਿੱਲੀ ਕਿਸੇ ਘਰ ਗਿੱਝ ਜਾਏ ਤਾਂ ਉੱਥੋਂ ਮਰ ਕੇ ਹੀ ਨਿਕਲਦੀ ਹੈ। ਕਈ ਵਾਰੀ ਉਹ ਆਪਣੇ ਬਲੂੰਗੜੇ ਨੂੰ ਮੂੰਹ ਵਿੱਚ ਲੈ ਕੇ ਹਾਰੇ ਕੋਲ ਬੈਠ ਜਾਂਦੀ। ਬਲੂੰਗੜੇ ਦੀਆਂ ਅੱਖਾਂ ਬੰਦ ਹੁੰਦੀਆਂ, ਉਹ ਸਮੋਸੇ ਵਾਂਗ ਉਸ ਨੂੰ ਮੂੰਹ ਵਿੱਚ ਸਾਂਭੀ ਇੱਧਰ-ਉੱਧਰ ਫਿਰਦੀ ਰਹਿੰਦੀ। ਰਾਤ ਨੂੰ ਬਿੱਲੀ ਦੀਆਂ ਅੱਖਾਂ ਹਰੀਆਂ-ਨੀਲੀਆਂ ਬੰਟਿਆਂ ਵਾਂਗ ਜਾਗਦੀਆਂ। ਇੱਕ ਵਾਰੀ ਕਿਸੇ ਮੁੰਡੇ ਨੇ ਉਸ ਦੇ ਬਲੂੰਗੜੇ ਨੂੰ ਛੇੜ ਦਿੱਤਾ। ਬਿੱਲੀ ਨੇ ਚੰਡੀ ਦਾ ਰੂਪ ਧਾਰ ਲਿਆ। ਆ ਖਿੱਚ ਕੇ ਪੰਜਾ ਮਾਰਿਆ ਜੋ ਉਸ ਮੁੰਡੇ ਦਾ ਮੂੰਹ ਵਲੂੰਧਰ ਦਿੱਤਾ। ਇੱਕ ਵਾਰੀ ਇੱਕ ਆਦਮੀ ਨੇ ਬਿੱਲੀ ਨੂੰ ਕੋਠੇ ਵਿੱਚ ਤਾੜ ਕੇ ਮਾਰਨਾ ਚਾਹਿਆ। ਘਿਰੀ ਹੋਈ ਬਿੱਲੀ ਨੇ ਅੱਗਾ ਵੇਖਿਆ ਨਾ ਪਿੱਛਾ, ਉਸ ਆਦਮੀ ਦੀਆਂ ਅੱਖਾਂ ਉੱਤੇ ਝਪੱਟਾ ਮਾਰਿਆ ਤੇ ਉਸ ਦੇ ਡੇਲੇ ਕੱਢ ਕੇ ਲੈ ਗਈ। ਇਸ ਤਰ੍ਹਾਂ ਬਿੱਲੀ ਜਾਤ ਦੀਆਂ ਅਖੌਤੀਆਂ ਆਦਤਾਂ, ਬਿੱਲੀ ਦੀਆਂ ਨਸਲਾਂ, ਬਲੂੰਗੜੇ ਦਾ ਪਿਆਰ, ਸਭ ਕੁਝ ਉਸ ਦੇ ਸਾਦਾ ਜਿਹੇ ਬਿਆਨ ਵਿੱਚ ਆ ਜਾਂਦਾ। ਉਸ ਦੀ ਗੱਲ-ਕੱਥ ਵਿੱਚ ਕਿਸੇ ਹੋਰ ਬੋਲੀ ਦੀ ਕੋਈ ਪਾਅ ਨਹੀਂ ਸੀ ਹੁੰਦੀ। ਉਹ ਸ਼ਬਦਾਂ ਨੂੰ ਲੋੜ ਅਨੁਸਾਰ ਆਪ ਹੀ ਘੜ ਲੈਂਦੀ। ਫ਼ਾਰਸੀ ਦੇ ਸ਼ਬਦ ਵੀ punjabi ਦੀ ਰਹਿਣੀ ਵਿੱਚ ਢਲ ਕੇ ਆਪਣਾ ਰੂਪ ਧਾਰ ਲੈਂਦੇ। ਜਦ ਸੋਭੇ ਤਰਖਾਣ ਦੀ ਦੂਜੀ ਵਹੁਟੀ ਵੀ ਮਰ ਗਈ ਤਾਂ ਉਹ ਅਫ਼ਸੋਸ ਕਰਨ ਗਈ, "ਸੋਭਿਆ, ਬੜਾ ਗਜ਼ਬ ਹੋਇਆ ਹਨੇਰ ਸਾਈ ਦਾ, ਕੀ ਗੱਲ ਹੋ ਗਈ?" "ਬੱਸ ਦਿਨਾਂ ਵਿੱਚ ਹੀ ਔੜ-ਪੌੜ ਹੋ ਗਈ। ਹਾਲੇ ਪਰਸੋਂ ਹੀ ਤਾਂ ਉਹ ਵਿਹੜੇ ਵਿੱਚ ਬੈਠੀ ਪੂਣੀਆਂ ਕੱਤਦੀ ਸੀ। ਚਾਣਚੱਕੀ ਕੀ ਹੋਇਆ? ਵਿਚਾਰੀ ਦੀ ਸ਼ੋਹੀ ਪੂਣੀ ਅੱਧ ਵਿਚਾਲੇ ਰਹਿ ਗਈ। ਰੱਬ ਨੇ ਧੱਕਾ ਈ ਕੀਤਾ ਤੇਰੇ ਨਾਲ ਤਾਂ।" ਚੰਨੋ ਭਟਿਆਰਨ ਦੇ ਆਰਥਕ ਸੰਕਟ ਦਾ ਚਰਚਾ ਉਹ ਇਸ ਜ਼ਬਾਨ ਵਿੱਚ ਕਰਦੀ। "ਬੜੀ ਦਿਕਦਾਰੀ ਹੋ ਗਈ ਐ ਵਿਚਾਰੀ ਚੰਨੋ ਨੂੰ। ਤਿੰਨ-ਤਿੰਨ ਡੰਗ ਤਵਾ ਨਹੀਂ ਚੜ੍ਹਦਾ।" ਗੁਆਂਢਣ ਦੀ ਖ਼ੈਰ-ਸੁੱਖ ਪੁੱਛਣ ਲੱਗਿਆਂ ਉਹ ਆਖਦੀ, "ਕਿਉਂ ਨੀ ਭਾਨ ਦੀ ਮਾਂ, ਕੋਈ ਬਰੰਜਗੀ ਐ ਮੇਰੇ ਨਾਲ? ਮੈਂ ਤੈਨੂੰ ਹਾਕ ਮਾਰੀ, ਤੂੰ ਹੂੰ ਨਾ ਹਾਂ। ਬੜੇ ਮਸੋਸ ਦੀ ਗੱਲ ਐ।" ਇੱਕ ਦਿਨ ਮੇਰਾ ਵੱਡਾ ਭਰਾ ਸਿਨੇਮਾ ਵੇਖਣ ਗਿਆ। ਮੈਂ ਵੀ ਰੱਟਾ ਪਾ ਕੇ ਬੈਠ ਗਿਆ ਕਿ ਮੈਂ ਵੀ ਬਾਈਸਕੋਪ ਵੇਖਣ ਜ਼ਰੂਰ ਜਾਵਾਂਗਾ। ਮਾਂ ਮੈਨੂੰ ਸਿਨੇਮਾ ਜਾਣ ਤੋਂ ਰੋਕਦੀ ਸੀ ਤੇ ਮੈਂ ਜ਼ਿੱਦ ਫੜੀ ਬੈਠਾ ਰਿਹਾ। ਪਹਿਲਾਂ ਤਾਂ ਉਹ ਮੇਰੀ ਰੂੰ-ਰੂੰ ਸੁਣਦੀ ਰਹੀ। ਫਿਰ ਉਸ ਨੂੰ ਗੁੱਸਾ ਆਇਆ ਤੇ ਹੱਥ ਚੁੱਕ ਕੇ ਕੜਕ ਕੇ।
ਉਸ ਆਖਿਆ, "ਵਖਾਵਾਂ ਤੈਨੂੰ ਤੂਰ ਦਾ ਜਲਵਾ?" ਲਵੇਰਿਆਂ ਦੀਆਂ ਗੱਲਾਂ ਕਰਦੀ ਹੋਈ ਉਹ ਅਜਿਹੀਆਂ ਤਫ਼ਸੀਲਾਂ ਦਿੰਦੀ। ਪੁੱਤ, ਉਸ ਦਿਨ ਆਪਣੀ ਗਾਂ ਪਤਾ ਨਹੀਂ ਖੇਤੋਂ ਕੀ ਸੁਆਹ ਖੇਹ ਚਰ ਆਈ। ਬੱਸ ਆਉਣ ਸਾਰ ਖੁਰਲੀ ਉੱਤੇ ਢਹਿ ਪਈ, ਉੱਠ ਈ ਨਾ ਹੋਵੇ, ਅੜਾਂਬੇ ਤੇ ਰੰਬੇ, ਉੱਸਲ ਵੱਟੇ ਲਵੇ। ਫਿਰ ਮੈਂ ਪ੍ਰਤਾਪੇ ਗੁੱਫੀ ਨੂੰ ਸੱਦ ਭੇਜਿਆ, ਪਸ਼ੂ ਨੂੰ ਕਿਹੋ ਜਿਹੀ ਬਿਮਾਰੀ ਹੋਵੇ, ਉਹ ਤਾਂ ਬੱਸ ਨਾੜ ਨੂੰ ਫੜ ਲੈਂਦਾ ਏ ਤੇ ਫਿਰ ਅਜਿਹੀ ਫੱਕੀ ਦਿੰਦਾ ਏ ਕਿ ਦੋ ਦਿਨਾਂ ਵਿੱਚ ਈ ਜਨੌਰ ਔ ਜਾ ਤੇ ਔ ਜਾ। ਪ੍ਰਤਾਪੇ ਨੇ ਆਪਣੀ ਗਾਂ ਦੀਆਂ ਖਾਖਾਂ ਪਾੜ ਕੇ ਪਹਿਲਾਂ ਤਾਂ ਨਾਲ-ਨਾਲ ਲੂਣ ਦਿੱਤਾ, ਫਿਰ ਤੇਲ ਤੇ ਫਿਰ ਪੀਲੀ-ਪੀਲੀ ਕੋਈ ਚੀਜ਼। ਦੂਜੇ ਦਿਨ ਈ ਗਾਂ ਉੱਠ ਕੇ ਵੱਛੇ ਨਾਲ ਖੇਡਣ ਲੱਗ ਪਈ, ਨਾ ਦੁੱਧ ਵਿੱਚ ਫ਼ਰਕ, ਨਾ ਲੇਵੇ ਵਿੱਚ। ਕੁਤਬੀ ਜੁਲਾਹੇ ਦੀ ਨਵੀਂ ਸੂਈ ਮੱਝ ਦੀਆਂ ਗੱਲਾਂ ਕਰਦਿਆਂ ਉਹ ਆਖਦੀ, ਕੁਤਬੀ ਦੀ ਬੂਰੀ ਤਾਂ ਹਥਣੀ ਵਰਗੀ ਸੀ, ਲੇਵਾ ਧਰਤੀ ਨਾਲ ਲੱਗਦਾ ਹੋਇਆ, ਸਿੰਗਾਂ ਦੇ ਕੁੰਡਲ 'ਚੋਂ ਪੈਸਾ ਕਿਹੜਾ ਨਿਕਲਦਾ ਸੀ। ਪਰ ਜਦ ਜੇਰ ਪਈ ਤਾਂ ਟਹਿਲ ਸੇਵਾ ਠੀਕ ਨਾ ਹੋਈ। ਕੱਟਾ ਵੀ ਠੀਕ ਤਰ੍ਹਾਂ ਨਹੀਂ ਸੀ ਚੁੰਘਦਾ। ਦੋ-ਤਿੰਨ ਦਿਨ ਤਾਂ ਉਹ ਢੁੱਡਾ ਮਾਰ ਕੇ ਪਸਮਾ ਵੀ ਨਾ ਸਕਿਆ। ਥਣਾਂ ਤੀਕ ਮੂੰਹ ਮਸਾਂ ਈ ਜਾਂਦਾ ਸੀ। ਸੁੱਖ ਨਾਲ ਤਿੰਨ ਟੰਗਾਂ ਏ, ਉਸ ਤੋਂ ਤੇ ਖਲੋ ਈ ਮਸਾਂ ਹੁੰਦਾ ਏ। ਲੇਵਾ ਬੜਾ ਤਕੜਾ ਸੀ, ਚੜ੍ਹਾ ਗਈ, ਹੁਣ ਕੱਟੇ ਨੂੰ ਮੋਕ ਲੱਗੀ ਹੋਈ ਐ ਤੇ ਮੱਝ ਵੀ ਦੁੱਧ ਤੋਂ ਨੱਸੀ ਫਿਰਦੀ ਐ। ਟੋਭਿਆਂ, ਤਲਾਵਾਂ, ਖੇਤਾਂ, ਫ਼ਸਲਾਂ, ਜਨੌਰਾਂ, ਸੱਪ-ਸਲੂਤੀਆਂ, ਵਿਆਹ ਤੇ ਸਿਆਪੇ, ਪਿਆਰ ਤੇ ਨਫ਼ਰਤ, ਵਾੜੇ, ਵੱਗਾਂ ਤੇ ਰੁੱਤਾਂ ਦੇ ਪੱਖਾਂ ਦਾ ਉਸ ਨੂੰ ਡੂੰਘਾ ਗਿਆਨ ਸੀ। 2 ਸਾਲ ਹੋਏ ਜਦ ਮੈਂ ਦੁਨੀਆ ਭਰ ਦੇ ਨੌਜਵਾਨਾਂ ਦੇ ਉਤਸਵ ਵਿੱਚ ਸ਼ਾਮਲ ਹੋਣ ਲਈ ਬਰਲਿਨ ਜਾਣ ਦੀ ਤਿਆਰੀ ਕਰ ਰਿਹਾ ਸਾਂ ਤਾਂ ਮਾਂ ਨੇ ਆਪਣਾ ਪੁਰਾਣਾ ਚਮੜੇ ਦਾ ਪਟਿਆਰ ਖੋਲ੍ਹਿਆ ਤੇ ਫੁਲਕਾਰੀ ਨੂੰ ਫੋਲਣ ਲੱਗੀ। ਉਹ ਮੈਨੂੰ ਆਪਣੇ ਵੱਲੋਂ
ਬਰਲਿਨ ਵਿੱਚ ਇਕੱਠੀਆਂ ਹੋਈਆਂ ਕੁੜੀਆਂ ਲਈ ਫੁਲਕਾਰੀ ਦੀ ਸੁਗਾਤ ਦੇ ਰਹੀ ਸੀ। ਫੁਲਕਾਰੀਆਂ ਨੂੰ ਫੋਲਦੀ ਹੋਈ ਮੈਨੂੰ ਪੁੱਛਣ ਲੱਗੀ, "ਪੁੱਤ, ਫੁਲਕਾਰੀ ਲਵੇਂਗਾ ਕਿ ਹਲਵਾਨ? ਮੈਂ ਤੇਰੇ ਲਈ ਚਾਂਦੀ, ਚਿੱਟੀਆਂ ਬੂਟੀਆਂ ਦਾ ਹਲਵਾਨ ਸਾਂਭ ਕੇ ਰੱਖਿਆ ਹੈ। ਲੈ, ਇਹ ਵੇਖ ਨਿੱਕੀਆਂ ਕੰਘੀਆਂ ਦੀ ਫੁਲਕਾਰੀ ਤੇ ਇਹ ਵੱਡਾ ਬਾਗ।" ਪਹਿਲਾਂ ਉਸ ਮੈਨੂੰ ਕਈ ਰੰਗਾਂ ਦੇ ਹਲਵਾਨ ਵਿਖਾਏ, ਟੂਲੀ, ਲਾਖੀ, ਮਜੀਠੀ। ਇਸ ਪਿੱਛੋਂ ਫੁਲਕਾਰੀ ਦੀਆਂ ਕਿਸਮਾਂ ਗਿਣਵਾਈਆਂ, ਚੋਬ, ਚੈਂਚੀ, ਸਰ੍ਹੋਂ, ਬਾਗ। ਫਿਰ ਬਾਗ ਦੀਆਂ ਕਿਸਮਾਂ ਗਿਣਵਾਈਆਂ, ਗੁਲਖੇਰੀ, ਗੁੱਟਾਂ ਵਾਲਾ, ਜਹਾਜ਼ੀ ਡੱਬੇ ਮੇਲਵੀ, ਲਹਿਰੀਆ, ਮੱਕੜੀ ਜਾਲ, ਸ਼ੀਸ਼ਿਆਂ ਦਾ ਬਾਗ, ਦਿੱਲੀ ਦਰਵਾਜ਼ਾ ਬਾਗ, ਦਰਸ਼ਨੀ ਡਿਉਢੀ ਬਾਗ ਤੇ ਪਤਾ ਨਹੀਂ ਕਿਤਨੀਆਂ ਹੋਰ ਕਿਸਮਾਂ। ਪੰਜਾਬੀ ਦੇ ਅੱਧਿਆਂ ਨਾਲੋਂ ਵੱਧ ਸ਼ਬਦ ਮੈਂ ਆਪਣੀ ਮਾਂ ਦੀਆਂ ਗਾਲ੍ਹਾਂ ਤੋਂ ਸਿੱਖੇ ਹਨ। ਕਿਉਂ ਜੋ ਮੇਰੀ ਮਾਂ ਗਾਲ੍ਹਾਂ ਵਿੱਚ ਜਹਾਨ ਭਰ ਦੀਆਂ ਉਪਮਾਵਾਂ ਤੇ ਅਲੰਕਾਰ ਭਰ ਦਿੰਦੀ ਸੀ। ਮਾਂ ਸਦਾ ਆਖਦੀ, "ਪੁੱਤਰਾ, ਮਾਂ ਦੀਆਂ ਗਾਲ੍ਹਾਂ ਉੱਤੇ ਰਿੰਝ ਨਾ ਕਰਿਆ ਕਰ, ਮਾਂ ਦੀਆਂ ਗਾਲ੍ਹਾਂ ਤਾਂ ਘਿਓ ਦੀਆਂ ਨਾਲਾਂ ਹੁੰਦੀਆਂ ਹਨ।" ਧੰਨਵਾਦ।